ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਜਗਪ੍ਰੀਤ ਸਿੰਘ, ਜਿਹੜੀ ਇੱਥੇ ਕੋਟਕਪੂਰਾ ਦੇ ਬੱਸ ਸਟੈਂਡ 'ਚ ਬਾਥਰੂਮਾਂ ਦੀ ਪ੍ਰੋਬਲਮ ਆ ਰਹੀ ਹੈ, ਸਰ ਕੀ ਕਹਿਣਾ ਇਹਦੇ ਬਾਰੇ?
ਬਾਥਰੂਮਾਂ ਦੀ ਬਹੁਤ ਵੱਡੀ ਪ੍ਰੋਬਲਮ ਆ ਜੀ। ਬਾਥਰੂਮ ਬਹੁਤ ਬੁਰਾ ਹਾਲ ਆ, ਕੋਈ ਬਾਥਰੂਮ ਨਹੀਂ ਚਾਲੂ ਚੱਜ ਨਾਲ। ਜਿਹੜੇ ਦੋ ਅੰਦਰ ਬਣੇ ਸੀ ਉਹ ਵੀ ਬੰਦ ਹੋਏ ਪਏ ਆ। ਜਿਹੜਾ ਉਧਰ ਜੈਂਟਸ ਬਣਿਆ ਸੀ ਉਹਦੀਆਂ ਕੰਧਾਂ ਕੁੰਧਾਂ ਵੀ ਢਾਹ ਤੀਆਂ। ਉਹ ਜਾ ਕੇ ਦੇਖੋ ਕੀ ਹਾਲ ਆ ਜੀ, ਨਰਕ ਬਣਿਆ ਪਿਆ। ਕੋਟਕਪੂਰੇ ਦਾ ਬੱਸ ਸਟੈਂਡ ਨਹੀਂ, ਇੱਕ ਨਰਕ ਦਾ ਬੱਸ ਸਟੈਂਡ ਕਹਿ ਸਕਦੇ ਵੀ ਨਰਕ ਦਾ ਇਹੋ ਜਿਹਾ ਹੋ ਸਕਦਾ, ਇੰਨਾ ਸਿਸਟਮ ਬੁਰਾ ਹੋਇਆ ਪਿਆ।
ਕਾਫੀ ਬੱਸਾਂ ਬਹੁਤ ਦੂਰ ਦੂਰ ਤੱਕ ਜਾਂਦੀਆਂ, ਪਰ ਸਵਾਰੀਆਂ ਫਿਰ ਕਿਵੇਂ ਮੇਨਟੇਨ ਕਰਦੀਆਂ ਇਸ ਚੀਜ਼ ਨੂੰ?
ਕੁਛ ਨਹੀਂ ਜੀ, ਬਿਲਡਿੰਗ ਇਹਦੀ ਖਸਤਾ ਹਾਲਤ ਹੈ ਜੀ, ਉਹਨੂੰ ਕੀਤਾ ਹੋਇਆ। ਬੱਸਾਂ ਇੱਥੋਂ ਹਰਿਆਣੇ ਨੂੰ ਵੀ ਜਾਂਦੀਆਂ, ਰਾਜਸਥਾਨ ਨੂੰ ਵੀ ਜਾਂਦੀਆਂ ਜੀ, ਪੂਰੇ ਪੰਜਾਬ 'ਚ ਜਾਂਦੀਆਂ, ਹਿਮਾਚਲ ਨੂੰ ਵੀ ਜਾਂਦੀਆਂ। ਸਵਾਰੀਆਂ ਵਿਚਾਰੀਆਂ ਇੱਥੇ ਖੜ੍ਹਦੀਆਂ ਜੀ। ਜਦੋਂ ਕੋਈ ਮੀਂਹ ਕਣੀ ਆ ਜਾਏ ਤਾਂ ਬਿਲਡਿੰਗ ਡਿੱਗਣ ਵਾਲੀ ਆ। ਕੁਛ ਵੀ ਹੈ ਨਹੀਂ ਇੱਥੇ, ਕੋਈ ਪਾਰਕਿੰਗ ਨਹੀਂ ਚੱਜ ਨਾਲ ਚੱਲਦੀ, ਕੁਛ ਨਹੀਂ, ਕਾਰਾਂ ਖੜ੍ਹੀਆਂ ਜੀ। ਬੱਸ ਸਟੈਂਡ ਛੋਟਾ ਹੈ, ਬਿਲਡਿੰਗ ਡਿੱਗਣ ਵਾਲੀ, ਅਨਸੇਫ ਹੈ, ਨਾ ਕੋਈ ਬਾਥਰੂਮ ਚੱਜਦਾ ਹੈ। ਬਹੁਤ ਜ਼ਿਆਦਾ ਮੁਸ਼ਕਲ 'ਚ ਹੈ ਜੀ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਇੱਕ ਹੀ ਮੰਗ ਕਰਦੇ ਹਾਂ ਜੀ। ਅਸੀਂ ਤਾਂ ਪਹਿਲਾਂ ਹੀ ਬਹੁਤ ਇੰਟਰਵਿਊਆਂ 'ਚ ਕਿਹਾ ਵੀ ਉਹਦਾ ਨਾਲ ਗਿਆ ਇਹਦਾ ਕੋਈ ਹੱਲ ਕੀਤਾ ਜਾਵੇ। ਨਗਰ ਕੌਂਸਲ ਦਾ ਅੱਡਾ ਜੀ, ਕਮਾਈ ਦਾ ਸਾਧਨ ਹੈ ਇਹ। ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਹੈ, ਇਹੋ ਜਿਹੀ ਗੱਲ ਨਹੀਂ ਵੀ ਇਹ 'ਤੇ ਪੈਸਾ ਲਾ ਕੇ ਸਰਕਾਰ ਦਾ ਕੋਈ ਨੁਕਸਾਨ ਆ। 70-75 ਲੱਖ ਰੁਪਏ ਦੀ ਅਨਸੇਫ ਅੱਡੇ ਦੀ ਇਹ ਕਮਾਈ ਕਰ ਰਿਹਾ, ਉਹਦਾ ਕੁਝ ਕੁ ਪਰਸੈਂਟ 50 ਲੱਖ ਲੱਖ ਰੁਪਏ ਲਾ ਕੇ ਇਹਨੂੰ ਸੈੱਟ ਕਰ ਦੇਣ ਜੀ। ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਨਾਲ ਕੀ ਹੈ, ਜੇ ਪੈਸੇ ਲਾ ਕੇ ਇਹਨੂੰ ਸਹੀ ਕਰਦੇ ਆ, ਨਾਲੇ ਲੋਕ ਖੁਸ਼ ਤੇ ਨਾਲੇ ਸਰਕਾਰ ਖੁਸ਼। ਪਰ ਜਿੱਦੇ ਇਹ ਬਿਲਡਿੰਗ ਡਿੱਗ ਪਈ, ਇੱਥੇ ਐਂ ਨਹੀਂ ਪਤਾ ਕਿੰਨੀਆਂ ਕੀਮਤੀ ਜਾਨਾਂ ਜਾਣਗੀਆਂ ਤੇ ਕਿੰਨਾ ਕੁ ਵੱਡਾ ਨੁਕਸਾਨ ਹੋਊਗਾ ਜੀ।
ਕੁਲਵਿੰਦਰ ਸਿੰਘ ਹੈ ਜੀ।
ਕੁਲਵਿੰਦਰ ਸਿੰਘ ਜੀ, ਜਿਹੜੇ ਕੋਟਕਪੂਰਾ ਦੇ ਬੱਸ ਸਟੈਂਡ ਦੇ ਵਿੱਚ ਜਿਹੜੇ ਬੱਸ ਸਟੈਂਡ 'ਚ ਬਾਥਰੂਮ ਬਣੇ, ਉਹਦੇ ਕਿਹੜੇ ਹਾਲਾਤ ਨੇ?
ਦੋ ਤਾਂ ਜਿਹੜੇ ਬੱਸ ਸਟੈਂਡ ਦੇ ਵਿੱਚ ਬਣੇ ਸੀਗੇ ਜੀ, ਉਹ ਤਾਂ ਬੰਦ ਹੀ ਪਏ ਆ, 2 ਸਾਲ ਹੋ ਗਏ ਖਰਾਬ ਹੋਏ ਪਏ ਆ। ਤੇ ਸਾਹਮਣੇ ਲੇਡੀਜ਼ ਸੀ, ਉੱਥੇ ਕੋਈ ਕੰਧਾਂ ਕੱਢੀਆਂ ਸੀ, ਉਹ ਵੀ ਇਹਨਾਂ ਨੇ ਢਾਹ ਤੀਆਂ, ਉੱਥੇ ਵੀ ਕੋਈ ਬੁਰਾ ਹਾਲ ਹੀ ਹੈ। ਤੇ ਜਿਹੜੇ ਇੱਧਰ ਸੱਜੇ ਪਾਸੇ ਆਪਣੇ ਖੱਬੇ ਪਾਸੇ, ਇਹਨਾਂ ਦੀ ਸਫਾਈ ਹੈ ਨਹੀਂ, ਕਿਸੇ ਦੀ ਸੀਟ ਟੁੱਟੀ ਹੈ, ਕਿਸੇ ਦੀ ਟੈਂਕੀ ਟੁੱਟੀ ਹੈ। ਐਡੇ ਹਾਲਾਤ ਮਾੜੇ ਆ। ਸਰਕਾਰ ਨੂੰ ਚਾਹੀਦਾ ਪ੍ਰਸ਼ਾਸਨ ਨੂੰ ਵੀ ਪ੍ਰਬੰਧ ਕੀਤਾ ਜਾਵੇ ਕੋਈ ਟੈਂਪਰੇਰੀ ਬਾਥਰੂਮ। ਇਹੀ ਮੰਗ ਹੈ ਸਾਡੀ।
ਦੂਰੋਂ ਦੂਰੋਂ ਬੱਸਾਂ ਇੱਥੇ ਆਉਂਦੀਆਂ ਜਾਂਦੀਆਂ, ਉਹਨਾਂ ਦੀ ਜਿਹੜੀਆਂ ਸਵਾਰੀਆਂ ਫਿਰ ਉਹ ਕਿਵੇਂ ਮੇਨਟੇਨ ਕਰਦੀਆਂ?
ਬਹੁਤ ਬੁਰਾ ਹਾਲ ਹੈ ਜੀ। ਸੁਬਾਹ ਤਾਂ ਭੀੜ ਹੁੰਦੀ ਹੈ, ਇੱਕ ਠੰਡ ਕਰਕੇ ਹਰੇਕ ਨੂੰ ਬਾਥਰੂਮ ਤੇ ਖਿੱਚ ਹੁੰਦੀ ਹੈ ਤੇ ਹਾਲਾਤ ਬਹੁਤ ਮਾੜੇ ਆ, ਕੋਈ ਥਾਂ ਹੀ ਨਹੀਂ ਕਰਨਾ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਤਾਂ ਇਹ ਬਾਥਰੂਮ ਬਣਨੇ ਚਾਹੀਦੇ ਜੀ।
ਕੋਈ ਟੈਂਪਰੇਰੀ ਵਗੈਰਾ ਜਾਂ
ਹਾਂ ਜੀ ਹਾਂ, ਟੈਂਪਰੇਰੀ ਬਣ ਜਾਣਗੇ। ਜੇ ਦੂਜੇ ਨਹੀਂ ਬਣਾ ਸਕਦੀ ਸਰਕਾਰ ਤਾਂ ਉਹੀ ਬਣਾ ਦੇਣ। ਕੋਈ ਵੱਡਾ ਕੰਮ ਨਹੀਂ ਐਡਾ ਇਹ ਬਣਾਉਣਾ ਇਹਨਾਂ ਨੂੰ।
ਅਮਰਜੀਤ ਸਿੰਘ ਦਾ ਨਾਮ ਮੇਰਾ ਜੀ।
ਹਾਂ।
ਬਾਥਰੂਮ ਦਾ ਬਹੁਤ ਬੁਰਾ ਹਾਲ ਹੈ। ਇੱਕ ਤਾਂ ਦੋ ਬਾਥਰੂਮ ਸੀ ਬੱਸ ਸਟੈਂਡ ਦੇ ਵਿੱਚ, ਉਹ ਤਾਂ ਬਿਲਕੁਲ ਬਲੌਕ ਹੀ ਹੋ ਚੁੱਕੇ ਆ। ਇੱਕ ਆਹ ਖੱਬੇ ਹੱਥ ਬਣਾਇਆ, ਉਹਨਾਂ ਦੀ ਪ੍ਰੋਪਰ ਸਫਾਈ ਨਹੀਂ, ਪ੍ਰੋਪਰ ਸੀਟ ਨਹੀਂ ਕੋਈ ਵਿੱਚ। ਇੱਕ ਉਹ ਸਾਹਮਣੇ ਵਾਲੀ ਕੰਧ ਨਾਲ ਜੈਂਟਸ ਬਾਥਰੂਮ ਬਣੇ ਹੋਏ ਸੀ, ਉਹ ਤਾਂ ਬਿਲਕੁਲ ਖਤਮ ਹੀ ਹੋ ਗਏ, ਲੋਕ ਬਾਹਰ ਹੀ ਕਰ ਰਹੇ, ਮੁਸ਼ਕ ਮਾਰ ਰਹੇ ਸੀ।
ਸਵਾਰੀਆਂ ਜੋ ਲੇਡੀਜ਼ ਔਰ ਬੱਚੇ ਆਉਂਦੇ, ਉਹਨਾਂ ਨੂੰ ਕਿਵੇਂ ਪਰੇਸ਼ਾਨੀ ਹੁੰਦੀ?
ਸੁਬਾਹ ਸੁਬਾਹ ਜੀ ਬਹੁਤ ਪ੍ਰੋਬਲਮ ਆ ਰਹੀ, ਕਿਸੇ ਜਗ੍ਹਾ ਹੀ ਹੈ ਨਹੀਂ ਗੀ। ਜੋ ਬੱਸਾਂ ਆਉਂਦੀਆਂ, ਇੱਕ ਉਹ ਬੱਸਾਂ ਧੁੰਦ ਕਰਕੇ ਆਉਂਦੀਆਂ ਲੇਟ ਫੇਟ, ਕਿਸੇ ਨੂੰ ਬਾਥਰੂਮ ਕਰਨ ਦੀ ਬਹੁਤ ਪ੍ਰੋਬਲਮ ਆ ਰਹੀ ਲੋਕਾਂ ਨੂੰ। ਮੌਕੇ ਤੇ ਜਗ੍ਹਾ ਹੀ ਨਹੀਂ ਹੁੰਦੀ, ਕਿਤੇ ਜਗ੍ਹਾ ਹੀ ਹੈ ਨਹੀਂ ਗੀ। ਇਹਦੇ ਲਈ ਕੋਈ ਨਾ ਕੋਈ ਪ੍ਰਸ਼ਾਸਨ ਨੂੰ ਚਾਹੀਦਾ ਟੈਂਪਰੇਰੀ ਪ੍ਰਬੰਧ ਹੀ ਕਰ ਦੇਵੇ ਕੋਈ।
ਕੀ ਮੰਗ ਕਰਦੇ ਹੋ?
ਬਸ ਇਹੀ ਪ੍ਰਸ਼ਾਸਨ ਪ੍ਰਬੰਧ, ਕੋਈ ਮੌਕੇ ਤੇ ਕੋਈ ਟੈਂਪਰੇਰੀ ਪ੍ਰਬੰਧ ਕੀਤਾ ਜਾਵੇ ਕੋਈ।